ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਮਨਜੀਤ ਕੌਰ। ਹਮੇਂ ਤੋ ਅਪਨੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ। ਕੁਝ ਅਜਿਹੇ ਹੀ ਹਾਲਾਤ ਜਿਹੜੇ ਨੇ ਇਸ ਵੇਲੇ ਪੰਜਾਬ ਕਾਂਗਰਸ ਤੇ ਬਣੇ ਹੋਏ ਨੇ। ਦੱਸਦੀ ਕਿ ਪੰਜਾਬ ਕਾਂਗਰਸ ਦੇ ਵੱਡੇ ਲੀਡਰ ਆਪਸ ਦੇ ਵਿੱਚ ਹੀ ਜਿਹੜਾ ਉਲਝੇ ਫਿਰਦੇ ਨੇ, ਇੱਕ ਦੂਸਰੇ ਦੇ ਉੱਪਰ ਸ਼ਬਦੀ ਹਮਲਾ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਮਿਲੀ ਕਰਾਰੀ ਹਾਰ ਤੋਂ ਬਾਅਦ ਗੁੱਟਬਾਜ਼ੀ ਜਿਹੜੀ ਹੈ ਉਹ ਕਾਂਗਰਸ ਦੇ ਵਿੱਚ ਨਿਕਲ ਕੇ ਹੁਣ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤ ਭੂਸ਼ਣ ਆਸ਼ੂ ਨੂੰ ਵੱਡੀ ਗਿਣਤੀ ਦੇ ਨਾਲ, ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਹਰਾਇਆ ਹੈ। ਤੇ ਉਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਜਿਹੜਾ ਇੱਕ ਦੂਸਰੇ ਦੇ ਉੱਪਰ ਇਸ ਹਾਰ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਇਲਜ਼ਾਮ ਲਗਾਏ ਜਾ ਰਹੇ ਨੇ। ਕੁਝ ਆਸ਼ੂ ਦੀ ਗਲਤੀ ਦੱਸ ਰਹੇ ਨੇ ਔਰ ਕੁਝ ਬਾਕੀ ਲੀਡਰਾਂ ਦੀ ਗਲਤੀ ਦੱਸ ਰਹੇ ਨੇ ਜਿਹੜੇ ਉੱਥੇ ਉਹਨਾਂ ਦੀ ਜਿਹੜੀ ਸਪੋਰਟ ਕਰਨ ਦੇ ਲਈ ਨਹੀਂ ਪਹੁੰਚੇ ਨੇ, ਕਿਉਂਕਿ ਆਸ਼ੂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜੇ ਕਾਂਗਰਸ ਨੇਤਾ ਨੇ, ਜਿਹੜੇ ਲੀਡਰ ਨੇ, ਉਹਨਾਂ ਦੀ ਸਪੋਰਟ ਦੇ ਲਈ ਨਹੀਂ ਪਹੁੰਚੇ, ਪ੍ਰਚਾਰ ਨਹੀਂ ਕੀਤਾ। ਤੇ ਦੂਜੇ ਪਾਸੇ ਬਾਕੀ ਲੀਡਰਾਂ ਦਾ ਕਹਿਣਾ ਹੈ ਕਿ ਸਾਨੂੰ ਭਾਰਤ ਭੂਸ਼ਣ ਆਸ਼ੂ ਨੇ ਪ੍ਰਚਾਰ ਕਰਨ ਦੇ ਲਈ ਬੁਲਾਇਆ ਹੀ ਨਹੀਂ। ਤਾਂ ਉੱਥੇ ਹੀ ਇਸ ਤੇ ਜਵਾਬ ਦੇ ਵਿੱਚ ਆਸ਼ੂ ਨੇ ਕਿਹਾ ਕਿ ਕੋਈ ਵਿਆਹ ਪ੍ਰੋਗਰਾਮ ਨਹੀਂ ਸੀ ਜਿੱਥੇ ਮੈਂ ਸੱਦਾ ਭੇਜਦਾ, ਇੱਥੇ ਸਾਰਿਆਂ ਦਾ ਆਪਣਾ ਫਰਜ਼ ਬਣਦਾ ਸੀ ਕਿ ਉਹ ਸਾਹਮਣੇ ਆ ਕੇ ਜਿਹੜਾ ਪ੍ਰਚਾਰ ਕਰਦੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਦਿੰਦੇ, ਲੇਕਿਨ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ। ਉੱਥੇ ਦੱਸਦੇ ਕਿ ਸਿਮਰਨਜੀਤ ਬੈਂਸ ਦੇ ਵੱਲੋਂ ਹੁਣ ਨਿਸ਼ਾਨਾ ਸਾਧਿਆ ਗਿਆ ਆਸ਼ੂ ਦੇ ਉੱਪਰ ਔਰ ਕਿਹਾ ਗਿਆ ਹੈ ਕਿ ਜੇਕਰ ਹਿੰਮਤ ਹੈ ਆਸ਼ੂ ਦੇ ਵਿੱਚ ਤਾਂ ਫਿਰ ਸੁਤੰਤਰ ਚੋਣ ਲੜ ਕੇ ਦਿਖਾਵੇ। ਦੇਖਦੇ ਹਾਂ ਕਿ ਇਸ ਦੇ ਵਿੱਚ ਕਿੰਨੀ ਹਿੰਮਤ ਹੈ। ਔਰ ਚੇਤਾਵਨੀ ਜਿਹੜੀ ਦਿੱਤੀ ਗਈ ਹੈ ਸਿਮਰਨਜੀਤ ਬੈਂਸ ਦੇ ਵੱਲੋਂ, ਕਿਉਂਕਿ ਸਿਮਰਨਜੀਤ ਬੈਂਸ ਨੂੰ ਆਸ਼ੂ ਨੇ ਕਿਹਾ ਸੀ ਕਿ ਮੈਂ ਬੈਂਸ ਨੂੰ ਕਾਂਗਰਸੀ ਮੰਨਦਾ ਹੀ ਨਹੀਂ। ਤਾਂ ਹੁਣ ਇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੀ ਅਪਡੇਟ ਆ ਰਹੀ ਹੈ, ਹਾਲਾਂਕਿ ਆਸ਼ੂ ਦੇ ਹੱਕ ਦੇ ਵਿੱਚ ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਦੇ ਵੱਲੋਂ ਅਸਤੀਫਾ ਵੀ ਦਿੱਤਾ ਗਿਆ ਸੀ ਤੇ ਆਸ਼ੂ ਨੇ ਵੀ ਆਪਣੇ ਕਾਰਜਕਾਰੀ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਗਿਆ ਦੇ ਦਿੱਤਾ ਸੀ। ਤਾਂ ਹੁਣ ਲਗਾਤਾਰ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਦੱਸਦੀ ਕਿ ਸਿਮਰਨਜੀਤ ਬੈਂਸ ਤੇ ਆਸ਼ੂ ਦੇ ਵਿੱਚ ਸ਼ਬਦੀ ਹਮਲਾ, ਜਿਹੜੀ ਸ਼ਬਦੀ ਜੰਗ ਹੈ ਉਹ ਚਲਦੀ ਦਿਖਾਈ ਦੇ ਰਹੀ ਹੈ। ਲੁਧਿਆਣਾ ਉਪ ਚੋਣ ਦੇ ਵਿੱਚ ਕਾਂਗਰਸ ਦੀ ਕਰਾਰੀ ਹਾਰ ਤੋਂ ਬਾਅਦ ਪਾਰਟੀ ਦੀ ਅੰਦਰੂਨੀ ਧੜੇਬੰਦੀ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਤੇ ਉਪ ਚੋਣ ਦੇ ਵਿੱਚ ਪਾਰਟੀ ਦੇ ਉਮੀਦਵਾਰ ਰਹੇ ਭਾਰਤ ਭੂਸ਼ਣ ਆਸ਼ੂ ਦੇ ਬਿਆਨ ਤੋਂ ਬਾਅਦ ਹੁਣ ਸਾਬਕਾ ਵਿਧਾਇਕ ਸਿਮਰਨਜੀਤ ਸਿੰਘ ਬੈਂਸ ਨੇ ਜ਼ੁਬਾਨੀ ਹਮਲਾ ਕੀਤਾ ਹੈ। ਇਸ ਦੇ ਵਿੱਚ ਉਹਨਾਂ ਨੇ ਆਸ਼ੂ ਨੂੰ ਆਜ਼ਾਦ ਤੌਰ ਤੇ ਚੋਣ ਲੜਨ ਦੀ ਚੁਣੌਤੀ ਦਿੱਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਰਾਹੁਲ ਗਾਂਧੀ ਦੇ ਲੰਗੜੇ ਘੋੜੇ ਵਾਲੇ ਬਿਆਨ ਦਾ ਵੀ ਮੁੱਦਾ ਉਠਾਇਆ। ਆਸ਼ੂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਚੋਣ ਪ੍ਰਚਾਰ ਸਾਰੇ ਕਾਂਗਰਸੀਆਂ ਦੀ ਜ਼ਿੰਮੇਵਾਰੀ ਸੀ ਅਤੇ ਇਹ ਕੋਈ ਵਿਆਹ ਸਮਾਗਮ ਨਹੀਂ ਸੀ ਜਿਸ ਦੇ ਵਿੱਚ ਸੱਦਾ ਪੱਤਰ ਦੇਣਾ ਪੈਂਦੇ ਸਨ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਅਜੇ ਤੱਕ ਸਿਮਰਨਜੀਤ ਬੈਂਸ ਨੂੰ ਕਾਂਗਰਸੀ ਆਗੂ ਵਜੋਂ ਸਵੀਕਾਰ ਨਹੀਂ ਕਰਦੇ।